ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡਾ ਅੱਜ ਦੀ ਸਾਡੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਤੁਹਾਨੂੰ ਦੱਸਾਂਗੇ ਅੱਜ ਘਰੇ ਖੋਏ ਦੀਆਂ ਪਿੰਨੀਆਂ ਬਣਾ ਕੇ ਤੇ ਕਿਵੇਂ ਆਪਾਂ ਆਪਣੇ ਘਰ ਰਹਿ ਕੇ ਖੋਆ ਤਿਆਰ ਕਰ ਸਕਦੇ ਹਾਂ ਤੇ ਖੋਏ ਦੀਆਂ ਪਿੰਨੀਆਂ ਜਿਹੜੀਆਂ ਸਰਦੀਆਂ ਦੇ ਵਿੱਚ ਆਪਾਂ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ, ਉਹ ਕਿਵੇਂ ਤਿਆਰ ਹੁੰਦੀਆਂ ਨੇ। ਖੋਏ ਦੀ ਪਿੰਨੀਆਂ ਬਣਾਉਣ ਦੀ ਜੋ ਰੈਸਪੀ ਹੈ, ਮੈਂ ਤੁਹਾਨੂੰ ਸਾਰੀ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗਾ, ਕੀ ਕੀ ਸਮੱਗਰੀ ਇਹਦੇ ਵਿੱਚ ਪੈਂਦੀ ਹੈ, ਉਹ ਸਾਰੀ ਤੁਹਾਡੇ ਨਾਲ ਡਿਸਕਸ ਕਰਾਂਗਾ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਬਹੁਤ ਹੀ ਵਧੀਆ ਜਾਣਕਾਰੀ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਮਿਲਣ ਜਾ ਰਹੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਨੇ ਲਿਆ 10 ਲੀਟਰ ਦੁੱਧ। ਇਹ ਪੂਰਾ ਨੈੱਟ 10 ਲੀਟਰ ਦੁੱਧ ਹੈ। ਆਪਾਂ ਨੇ ਕੜਾਹੀ ਦੇ ਵਿੱਚ ਪਾਇਆ ਇਹਨੂੰ ਤੇ ਚੁੱਲ੍ਹੇ 'ਤੇ ਰੱਖ ਲਿਆ, ਠੀਕ ਹੈ। ਲੱਕੜਾਂ ਦਾ ਸੇਕ ਥੋੜ੍ਹਾ ਤੇਜ਼ ਚਾਹੀਦਾ ਸਟਾਰਟਿੰਗ ਦੇ ਵਿੱਚ। ਸਭ ਤੋਂ ਪਹਿਲਾਂ ਕੀ ਹੁੰਦਾ ਕਿ ਜਦੋਂ ਆਪਾਂ ਦੁੱਧ ਕੜਾਹੀ ਦੇ ਵਿੱਚ ਪਾਉਂਦੇ ਹਾਂ ਤਾਂ ਸਾਨੂੰ ਜਦੋਂ ਤੱਕ ਦੁੱਧ ਉਬਾਲੀ ਨਹੀਂ ਮਾਰ ਜਾਂਦਾ, ਉਦੋਂ ਤੱਕ ਆਪਾਂ ਦੁੱਧ ਨੂੰ ਹਿਲਾਉਂਦੇ ਰਹਿਣਾ ਹੈ। ਤਕਰੀਬਨ 10 ਤੋਂ 15 ਮਿੰਟ ਲੱਗਦੇ ਆ ਉਬਾਲੀ ਆਉਣ ਨੂੰ। ਤੇ ਦੁੱਧ ਨੂੰ ਆਪਾਂ ਇਵੇਂ ਹਿਲਾਉਣਾ ਹੈ ਵੀ ਦੁੱਧ ਨੀਚੇ ਨਾ ਲੱਗੇ, ਕਿਉਂਕਿ ਜੇ ਨਹੀਂ ਹਿਲਾਵਾਂਗੇ, ਉਬਾਲੀ ਤੋਂ ਪਹਿਲਾਂ ਪਹਿਲਾਂ ਦੁੱਧ ਨੀਚੇ ਲੱਗ ਗਿਆ ਤਾਂ ਖੋਆ ਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਖੋਆ ਬਹੁਤ ਜਲਦੀ, ਪਿੰਨੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ ਨੇ। ਇਸ ਕਰਕੇ ਦੁੱਧ ਨੂੰ ਲਗਾਤਾਰ ਹਿਲਾਉਣਾ ਪੈਂਦਾ ਹੈ। ਦੁੱਧ ਨੂੰ ਹਿਲਾਉਂਦੇ ਹਿਲਾਉਂਦੇ ਤਕਰੀਬਨ ਸਾਨੂੰ 10 ਤੋਂ 15 ਮਿੰਟ ਲੱਗ ਜਾਂਦੇ ਆ। ਅੱਗ ਦਾ ਤੁਸੀਂ ਖਾਸ ਧਿਆਨ ਰੱਖਣਾ, ਠੀਕ ਹੈ ਜੀ, ਅੱਗ ਇਵੇਂ ਦੀ ਹੋਣੀ। ਖੋਏ ਨੂੰ ਆਪਾਂ ਹਿਲਾਉਂਦੇ ਰਹਿਣਾ ਹੈ। ਖੋਏ ਨੂੰ ਹਿਲਾਉਂਦੇ ਹਿਲਾਉਂਦੇ ਤਕਰੀਬਨ ਸਾਨੂੰ 10 ਤੋਂ 15 ਮਿੰਟ ਹੋ ਗਏ ਆ। ਜਿਹੜਾ ਹੁਣ ਦੁੱਧ ਹੈ, ਉਹਨੇ ਆਪਣਾ ਰੰਗ ਹੈ ਜਿਹੜਾ ਚੇਂਜ ਕਰਨਾ ਸ਼ੁਰੂ ਕਰ ਦੇਣਾ, ਘਟਣਾ ਸ਼ੁਰੂ ਹੋ ਜਾਣਾ, ਯਾਨੀ ਕਿ ਥੱਲੇ ਨੂੰ। ਤੇ ਦੁੱਧ ਦੀ ਉਬਾਲੀ ਆਉਣ ਤੋਂ ਬਾਅਦ, 15-20 ਮਿੰਟ ਉਬਾਲੀ ਆਉਣ ਤੋਂ ਬਾਅਦ, ਤਕਰੀਬਨ 20-25 ਮਿੰਟ ਹੋਰ ਲੱਗਦੇ ਇਹਨੂੰ ਨੀਚੇ ਜਾਣ ਵਾਸਤੇ। ਤੇ ਉਸ ਤੋਂ ਬਾਅਦ ਦੇਖੋ ਤੁਸੀਂ ਕਿਵੇਂ ਦੁੱਧ ਨੂੰ ਆਪਾਂ, ਹੈ ਨਾ, ਪੂਰਾ ਮਤਲਬ ਘੈਂਟ ਦੁੱਧ ਸੀਗਾ ਆਪਣੇ ਘਰ ਦਾ, ਤੇ ਵਧੀਆ ਤਰੀਕੇ ਦਾ ਖੋਆ ਜਿਹੜਾ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ ਅੱਜ ਤੇ ਕਿਵੇਂ ਬਣਦਾ ਹੈ। ਤਕਰੀਬਨ 10 ਕਿਲੋ ਦੁੱਧ 'ਚ ਜਿਹੜਾ ਖੋਆ ਨਿਕਲਦਾ, ਉਹਦੀ ਔਸਤ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਖੋਆ 10 ਲੀਟਰ ਦੁੱਧ 'ਚੋਂ ਨਿਕਲ ਜਾਂਦਾ ਹੈ। ਬਾਕੀ ਦੁੱਧ ਨੂੰ ਜਿਹੜਾ ਆਪਾਂ ਨੇ ਇਸ ਤਰੀਕੇ ਨਾਲ, ਹੈ ਨਾ, ਹਿਲਾਉਣਾ ਹੈ, ਦੁੱਧ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਉਬਾਲੀ ਦੇ ਟਾਈਮ, ਜਦੋਂ ਤੱਕ ਪ੍ਰੋਪਰ ਉਬਾਲੀ ਨਹੀਂ ਆ ਜਾਂਦੀ। ਉਸ ਤੋਂ ਬਾਅਦ ਆਪਾਂ 2-2 ਮਿੰਟ ਬਾਅਦ ਹੀ ਦੁੱਧ ਨੂੰ ਹਿਲਾਉਣਾ ਹੁੰਦਾ ਹੈ। ਪਰ ਇਸ ਉਬਾਲੀ ਤੋਂ ਪਹਿਲਾਂ ਆਪਾਂ ਨੇ ਦੁੱਧ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ ਤਾਂ ਜੋ ਦੁੱਧ ਨੀਚੇ ਨਾ ਲੱਗੇ। ਨੀਚੇ ਲੱਗਣੇ ਨਾਲ ਹੀ ਦੁੱਧ ਆਪਣਾ ਜ਼ਿਆਦਾ ਕਰਕੇ ਖਰਾਬ ਹੁੰਦਾ ਹੈ। ਹੁਣ ਤੁਸੀਂ ਦੇਖੋ ਵੀ ਦੁੱਧ ਹੈ ਜਿਹੜਾ ਉਹ ਖੋਏ ਦੇ ਰੂਪ ਦੇ ਵਿੱਚ ਚੇਂਜ ਹੋਣਾ ਸ਼ੁਰੂ ਹੋ ਗਿਆ, ਇਕੱਠਾ ਹੋਣਾ ਸ਼ੁਰੂ ਹੋ ਗਿਆ ਤੇ ਇੱਥੇ ਆ ਕੇ ਜਿਹੜਾ ਆਪਣਾ ਖੋਆ ਹੈ ਉਹ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ 1.5 ਕਿਲੋ ਘਿਓ। ਘਿਓ ਆਪਾਂ ਕਿਸੇ ਵੀ ਕੰਪਨੀ ਦਾ ਲੈ ਸਕਦੇ, ਜਿਹੜਾ ਤੁਹਾਨੂੰ ਚੰਗਾ ਲੱਗਦਾ ਵਾ। 1 ਕਿਲੋ ਅਲਸੀ ਆਪਣੀ, ਤੇ ਉਸ ਤੋਂ ਬਾਅਦ ਆਪਣੀ ਆਏਗੀ 1 ਕਿਲੋ ਬੇਸਣ, ਇਹ ਬੇਸਣ ਆਪਣਾ ਮੋਟਾ, ਤੇ ਅੱਧਾ ਕਿਲੋ ਮੂੰਗੀ, ਅੱਧਾ ਕਿਲੋ ਸੌਂਫ, 2 ਕਿਲੋ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੱਕਰ, ਤੇ 32 ਜੜੀ ਬੂਟੀ ਜਿਹੜੀ ਕਮਰ ਕੱਸ ਦਵਾਈਆਂ ਕਹਿੰਦੇ ਆਪਾਂ, ਇਹ ਉਹ ਪਾਵਾਂਗੇ। ਤੇ ਸਾਰਾ ਸਮਾਨ ਹੈ ਜਿਹੜਾ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਰਲਾਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਓ ਕਿਵੇਂ ਆਪਾਂ ਇਹਦੇ ਵਿੱਚ ਅੱਗੇ ਪ੍ਰੋਸੈਸ ਕਰਦੇ ਹਾਂ ਇਹਨੂੰ, ਠੀਕ ਹੈ ਜੀ।
ਹੁਣ ਅਸੀਂ ਸਾਰੀ ਸਮੱਗਰੀ ਨੂੰ ਇਹਨਾਂ ਵਿੱਚ ਪਾਵਾਂਗੇ। ਇਹ ਮਖਾਣੇ ਆ ਆਪਣੇ,
ਪਾਈਆ ਮਖਾਣੇ ਸੀਗੇ, ਆਪਾਂ ਗ੍ਰਾਈਂਡ ਕਰ ਲਏ,
ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਸਕਦੇ, ਜਿਵੇਂ ਤੁਹਾਡੀ
ਕੈਲਸ਼ੀਅਮ ਸਭ ਤੋਂ ਵੱਧ ਹੁੰਦਾ ਮਖਾਣੇ ਦੇ ਵਿੱਚ।
ਉਸ ਤੋਂ ਬਾਅਦ
ਆਪਾਂ ਕੜਾਹੀ ਨੂੰ ਮੁੜ ਕੇ ਸਾਫ਼ ਕਰਕੇ ਰੱਖ ਲਏ ਚੁੱਲ੍ਹੇ ਦੇ ਉੱਪਰ।
1.5 ਲੀਟਰ ਦੇ ਵਿੱਚ ਦੇਸੀ ਘੀ ਪਾਇਆ ਆਪਾਂ ਨੇ, ਦੇਸੀ ਘਿਓ ਜਿਹਨੂੰ ਕਹਿੰਦੇ ਆ, ਹੈ ਨਾ। ਉਹ ਕਿਸੇ ਵੀ ਕੰਪਨੀ ਦਾ ਜੇ ਤੁਸੀਂ, ਜਿਹਨੂੰ ਤੁਹਾਨੂੰ ਬੈਟਰ ਲੱਗਦਾ, ਤੁਸੀਂ ਪਾ ਸਕਦੇ ਹੋ, ਵੇਰਕਾ, ਉੱਤਮ, ਜਿਵੇਂ ਸਾਡੇ ਕੋਲ ਹੈ ਨਾ, ਇਹ ਚੱਲਦਾ ਹੈ, ਤੇ ਇਹਨੂੰ ਯੂਜ਼ ਕਰ ਸਕਦੇ ਹੋ। 1.5 ਕਿਲੋ ਘੀ ਦਾ ਆਪਾਂ ਨੇ ਸਮਾਨ ਬਣਾਉਣਾ ਅੱਜ। ਤੇ ਖੋਆ ਆਪਾਂ ਨੇ ਕੱਢ ਲਿਆ ਬਾਲਟੀ ਦੇ ਵਿੱਚ, ਤੇ ਹੁਣ ਘੀ ਕੱਢਣ ਤੋਂ ਬਾਅਦ ਆਪਾਂ ਨੇ ਪਾ ਲਿਆ ਕੜਾਹੀ ਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ, ਸੇਕਾ ਦੇਵਾਂਗੇ ਇਹਨੂੰ, ਹੈ ਨਾ। ਤੇ ਹੁਣ ਸੇਕ ਹੈ ਜਿਹੜਾ, ਉਹ ਇੱਥੇ ਆ ਕੇ ਬਹੁਤ ਖਾਸ ਧਿਆਨ ਰੱਖਣਾ ਪੈਂਦਾ ਹੈ ਚੁੱਲ੍ਹੇ ਦੇ ਵਿੱਚ, ਵੀ ਜੇ ਆਪਾਂ ਜ਼ਿਆਦਾ ਸੇਕ ਦੇਵਾਂਗੇ ਤਾਂ ਖੋਆ ਜ਼ਿਆਦਾ ਉਹਦੇ ਵਿੱਚ ਥੱਲੇ ਲੱਗ ਜਾਂਦਾ। ਤੇ ਆਪਾਂ ਨੇ ਜਿਹੜਾ ਸੇਕ ਆ ਉਹ ਮਤਲਬ ਮੀਡੀਅਮ ਰੱਖਣਾ ਬਿਲਕੁਲ, ਵੀ ਜਿਹਦੇ ਨਾਲ ਜ਼ਿਆਦਾ ਉਬਾਲੀ ਵੀ ਨਹੀਂ ਆਵੇ ਤੇ ਸਾਨੂੰ ਜਿਹੜਾ ਸਮਾਨ ਰਲਾਣੇ ਵਿੱਚ ਵੀ ਕੋਈ ਦਿੱਕਤ ਨਾ ਆਵੇ। ਬਸ ਇਹਨੂੰ ਇਸੇ ਤਰੀਕੇ ਨਾਲ ਫਿਰ, ਹੈ ਨਾ, ਘਿਓ ਨੂੰ ਚੰਗੀ ਤਰ੍ਹਾਂ ਵਿੱਚ ਪਾ ਕੇ ਆਪਾਂ ਐਨ, ਹੈ ਨਾ, ਕੜਾਹੀ ਦੇ ਵਿੱਚ। ਮਾਤਾ ਮੇਰੀ ਮੈਨੂੰ ਗਾਲਾਂ ਕੱਢ ਰਹੀ ਸੀ ਅੱਜ ਕਿ ਕਿਸ ਤਰੀਕੇ ਤੋਂ ਵੀਡੀਓ ਕਿਉਂ ਬਣਾ ਰਿਹਾ, ਲੋਕਾਂ ਦੀ ਨਜ਼ਰ ਲੱਗ ਜਾਣੀ ਖਾਣੇ ਨੂੰ। ਮੈਂ ਕਿਹਾ, ਮਾਤਾ, ਲੋਕੀ ਤਾਂ ਇੰਨਾ ਕੁਛ ਬਣਾ ਕੇ ਪਾਉਂਦੇ ਨੇ, ਇੱਦਾਂ ਦਾ ਕੁਛ ਨਹੀਂ ਹੁੰਦਾ। ਤੁਹਾਡੇ ਕੋਲ ਜੋ ਜਾਣਕਾਰੀ ਹੈ, ਤੁਸੀਂ 10 ਲੋਕਾਂ ਨੂੰ ਸਾਂਝੀ ਕਰ ਸਕਦੇ ਹੋ, ਜਿਹਦੇ ਨਾਲ ਕਿਸੇ ਹੋਰ ਬੰਦੇ ਨੂੰ ਵੀ ਇਹ ਚੀਜ਼ ਸਿੱਖਣ ਨੂੰ ਆਸਾਨ ਹੋ ਜਾਂਦੀ ਹੈ। ਸਾਡਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀਗੀ ਕਿ ਤੁਹਾਡੇ ਤੱਕ ਸਾਰੀ ਜਾਣਕਾਰੀ ਆਪਾਂ ਪਾਇਆ ਇਹਦੇ ਵਿੱਚ, ਠੀਕ ਹੈ ਜੀ, 1 ਕਿਲੋ ਮੂੰਗੀ, ਤੇ ਮੂੰਗੀ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਝੱਸਣਾ ਸੀ।
ਸਭ ਤੋਂ ਪਹਿਲਾਂ
5-4 ਮਿੰਟ ਲੱਗ ਜਾਂਦੇ, ਜਦੋਂ ਤੱਕ ਇਹ ਖੁਸ਼ਬੂ ਆਪਣੀ ਛੱਡ ਨਹੀਂ ਦਿੰਦੀ, ਚੰਗੀ ਤਰ੍ਹਾਂ ਫਰੈਗਨੈਂਸ ਨਹੀਂ ਛੱਡ ਦਿੰਦੀ, ਉਦੋਂ ਤੱਕ ਆਪਾਂ ਇਹਨੂੰ ਝੱਸਦੇ ਰਹਿਣਾ। ਪੂਰੀ ਘਿਓ ਦੇ ਵਿੱਚ ਗਰਮ ਗਰਮ ਝੱਸਣੀ ਹੈ ਇਹ। ਇਹਨੂੰ ਤਕਰੀਬਨ 5 ਤੋਂ 7 ਮਿੰਟ ਲੱਗ ਜਾਂਦੇ ਆ ਝੱਸਣ ਦੇ ਲਈ, ਠੀਕ ਹੈ। ਝੱਸਦੇ ਝੱਸਦੇ ਜਦੋਂ ਇਹਨੇ ਖੁਸ਼ਬੂ ਛੱਡਣੀ ਹੈ, ਉਸ ਤੋਂ ਬਾਅਦ ਜਾ ਕੇ ਆਪਾਂ ਇਹਦੇ ਵਿੱਚ ਨੈਕਸਟ ਜਿਹੜਾ ਸਮਾਨ ਆ ਉਹ ਪਾਵਾਂਗੇ। ਤੇ ਇਹ ਦੇਖੋ, ਇਹ ਪੂਰਾ ਆਪਣਾ ਕਲਰ ਛੱਡ ਦਿੰਦੀ ਹੈ ਮੂੰਗੀ, ਹਰੀ ਮੂੰਗੀ। ਇਹਨੂੰ ਪੀਸ ਕੇ ਆਪਾਂ, ਹੈ ਨਾ, ਇਹ ਅੱਧਾ ਕਿਲੋ ਪਾਇਆ ਅੱਜ। ਤੇ ਤੁਸੀਂ ਚੈੱਕ ਕਰੋ, ਆਪਾਂ ਹਿਲਾਉਂਦੇ ਰਹਿਣਾ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਥੋੜ੍ਹਾ ਜਿਹਾ ਫਿਰ ਘਿਓ ਗਰਮ ਹੁੰਦਾ ਹੈ, ਉਹਦੇ ਵਿੱਚ ਉਬਾਲਾ ਵੀ ਮਾਰ ਜਾਂਦੀ, ਬਾਹਰ ਵੀ ਨਿਕਲ ਜਾਂਦੀ ਹੈ। ਬਹੁਤ ਹੀ ਧਿਆਨ ਨਾਲ, ਇੱਥੇ ਛਿੱਟੇ ਬਹੁਤ ਪੈਂਦੇ ਘਿਓ ਦੇ ਆਪਣੇ ਉੱਪਰ, ਤੇ ਆਪਾਂ ਪੂਰੇ ਧਿਆਨ ਦੇ ਨਾਲ ਇਸ ਨੂੰ। ਅਗਰ ਨੈਕਸਟ ਜਿਹੜੀ ਚੀਜ਼ ਹੈ, ਬੇਸਣ ਹੈ, ਇਹ ਮੋਟਾ ਬੇਸਣ ਹੈ, 1 ਕਿਲੋ ਆਪਾਂ ਬੇਸਣ ਪਾਵਾਂਗੇ। ਇਹਦੇ ਨਾਲ ਜਿਹੜੀਆਂ ਪਿੰਨੀਆਂ ਹੈ ਉਹ ਸੌਫਟ ਆਉਂਦੀਆਂ ਨੇ ਬਣ ਕੇ ਪੂਰੀਆਂ। ਤੇ 1 ਕਿਲੋ ਬੇਸਣ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਐਨ। ਹਿਲਾਉਂਦੇ ਹਿਲਾਉਂਦੇ ਜਿਹੜਾ ਪ੍ਰੋਸੈਸ ਹੈ ਇਹਦਾ, ਉਹ ਪੂਰਾ, ਮਾਤਾ ਮੇਰੀ ਕਹਿ ਰਹੀ ਕਿ ਬਾਹਰ ਨਾ ਕੱਢ ਦੀਂ ਵੀਡੀਓ ਦੇ ਚੱਕਰ ਵਿੱਚ। ਸੋ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਐਨ, ਤਾਂ ਜੋ ਵਿੱਚ ਪੂਰਾ ਮਿਲ ਜਾਵੇ, ਸੇਕਾ ਪੂਰਾ ਲੱਗ ਜਾਏ, ਪੱਕ ਜੇ। ਨਹੀਂ ਜੇ ਕੱਚਾ ਰਹਿ ਗਿਆ ਤਾਂ ਪਿੰਨੀਆਂ ਫਿਰ ਖਾਣੇ ਨੂੰ ਜਿਹੜੀਆਂ ਟੇਸਟ ਨਹੀਂ ਬਣਦੀਆਂ, ਤੇ ਹਲਕਾ ਹਲਕਾ ਮੂੰਹ ਦੇ ਵਿੱਚ ਕੜਵਾਹਟ ਜਿਹੀ ਆਉਂਦੀ ਰਹਿੰਦੀ ਹੈ ਜਦੋਂ ਆਪਾਂ ਕੋਈ ਚੀਜ਼ ਖਾਂਦੇ ਹਾਂ। ਤੇ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਕਿ ਇੱਥੇ ਸਭ ਤੋਂ ਮੇਨ ਮਤਲਬ ਆਪਾਂ ਜਾਣਕਾਰੀ ਕਹਿ ਸਕਦੇ ਹਾਂ ਵੀ ਜਿਹੜੀ ਨੌਲੇਜ ਵਾਲਾ ਬੰਦਾ, ਉਹੀ ਥੋੜ੍ਹਾ ਬੰਦਾ ਐਕਸਪੀਰੀਅੰਸ ਵਾਲਾ ਬੰਦਾ ਇਹ ਕੰਮ ਕਰ ਸਕਦਾ। ਮੈਂ ਵੀ ਦੋ ਤਿੰਨ ਵਾਰ ਪਹਿਲਾਂ ਬਣਾਇਆ ਤੇ ਥੋੜ੍ਹੇ ਜਿਹੇ ਹੱਥ ਖੁੱਲ੍ਹ ਗਏ ਸੀਗੇ ਆਪਣਾ ਬਣਾਉਣ ਦੇ ਲਈ। ਤੇ ਹੁਣ ਕਿਉਂਕਿ ਹਰ ਸਾਲ ਬਣਾਉਣਾ ਪੈਂਦਾ, ਫਿਰ ਇਸ ਕਰਕੇ ਰਿਹਰਸਲ ਹੋ ਗਈ ਆਪਣੀ ਇਹ, ਰਿਪੀਟ ਐਂਡ ਰਿਪੀਟ। ਤੇ ਦੇਖੋ, ਪੂਰਾ ਬੇਸਣ ਆਪਾਂ ਨੇ ਔਰ ਮੂੰਗੀ ਨੂੰ ਚੰਗੀ ਤਰ੍ਹਾਂ ਐਨ ਪਕਾ ਲਿਆ।
ਹਲਕਾ ਹਲਕਾ ਜਿਹੜਾ ਟੱਚ ਹੈ ਇਹਦੇ ਵਿੱਚ ਆਪਾਂ ਨਾ ਹਿਲਾਉਂਦੇ ਰਹਿਣਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਹੈਗਾ ਨਾ ਨੈਕਸਟ ਚੀਜ਼ ਹੈ, ਉਹ ਆਪਣੀ ਪੈਣੀ ਹੈ ਸੌਂਫ। ਸੌਂਫ ਇਸ ਲਈ ਪਾਈ ਜਾਂਦੀ ਹੈ ਕਿਉਂਕਿ ਇੱਕ ਤਾਂ ਹਾਜ਼ਮੇ ਲਈ ਬਹੁਤ ਜ਼ਰੂਰੀ ਹੈ ਇਹ। ਜਦੋਂ ਇੰਨਾ ਸਮਾਨ ਆਪਾਂ ਖਾਣਾ ਹੈ, ਸਿੱਧਾ ਬੜਾ ਤਾਕਤਵਰ ਹੁੰਦਾ। ਇਹਨੂੰ ਖਾਣ ਲਈ ਡਾਈਜੈਸਟਿਵ ਸਿਸਟਮ ਸਾਡਾ ਬਹੁਤ ਜ਼ਿਆਦਾ ਹੈਲਦੀ ਚਾਹੀਦਾ ਤੇ ਉਹ ਸੌਂਫ ਹੈ ਜਿਹੜੀ, ਉਹ ਬਿਲਕੁਲ ਸੈੱਟ ਕਰ ਦਿੰਦੀ ਹੈ ਸਰੀਰ ਨੂੰ ਤੇ ਇਹਨੂੰ ਹਜ਼ਮ ਕਰਨਾ ਬਹੁਤ ਸੌਖਾ ਹੋ ਜਾਂਦਾ ਹੈ ਲੀਵਰ ਦੇ ਲਈ ਜਾਂ ਹੋਰ ਜਿੰਨੇ ਵੀ ਆਪਣੇ ਔਰਗਨਸ ਹੈਗੇ, ਹੈ ਨਾ। ਸੌਂਫ ਨਾਲ ਟੇਸਟ ਵੀ ਵਧੀਆ ਦਿੰਦੀ ਹੈ ਖੋਏ ਦੇ ਵਿੱਚ। ਸੌਂਫ ਪਾ ਲਈ, ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਇਹਦੇ ਵਿੱਚ ਰਲਾ ਲਿਆ। ਤੇ ਖੋਂਚੇ ਤੇ ਖੋਂਚਾ ਚੱਲ ਰਿਹਾ ਪੂਰਾ। ਖੋਂਚਾ ਲਗਾਤਾਰ ਮਾਰਨਾ ਪੈਂਦਾ ਕਿਉਂਕਿ 2 ਘੰਟੇ ਤੋਂ 3 ਘੰਟੇ ਦਾ ਪ੍ਰੋਸੈਸ ਹੈ ਟੋਟਲ। ਤੇ ਬਾਂਹ ਪੂਰੀ ਦੁਖਦੀ ਇਹਦੇ ਵਿੱਚ, ਤੁਹਾਡਾ ਜ਼ੋਰ ਪੂਰਾ ਲੱਗਦਾ ਹੈ। ਇੱਕ ਸੇਕ, ਇਹ ਦੂਜਾ ਤੇ ਇੱਥੇ ਖਿਚਾਈ। ਪਰ ਇਸ ਮੌਕੇ ਪਰ ਆ ਕੇ ਮਤਲਬ ਸਪੀਡ ਆਪਣੀ ਤੇਜ਼ ਕਰਨੀ ਪੈਂਦੀ ਹੈ। ਜੇ ਤੁਸੀਂ ਇੱਥੇ ਥੋੜ੍ਹੇ ਜਿਹੇ ਵੀ ਢਿੱਲੇ ਪੈ ਗਏ ਤਾਂ ਜਿਹੜਾ ਇਹ ਸਮਾਨ ਹੈ ਥੱਲੇ ਲੱਗ ਕੇ ਆਪਣੀ ਸਮੈਲ ਛੱਡ ਦੇਗਾ। ਸਮੈਲ ਛੱਡਣੇ ਨਾਲ ਜਿਹੜਾ ਖੋਆ ਹੈ ਉਹ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ। ਸਰਦੀਆਂ ਦੇ ਵਿੱਚ ਆਪਾਂ ਉਹਨੂੰ ਖਾ ਨਹੀਂ ਸਕਦੇ ਆ। ਉਹਦੇ 'ਚੋਂ ਹਫ਼ਤੇ ਬਾਅਦ ਮਤਲਬ ਇਸ ਤਰੀਕੇ ਦੀ ਜਿਵੇਂ ਮਠਿਆਈਆਂ ਖਰਾਬ ਹੋ ਜਾਂਦੀਆਂ, ਇਸ ਤਰੀਕੇ ਦੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਉਹਨੂੰ ਆਪਾਂ ਯੂਜ਼ ਨਹੀਂ ਕਰ ਸਕਦੇ। ਸੋ ਪਕਾਉਣ ਦੇ ਵੇਲੇ ਬਸ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਕਿ ਕਿਵੇਂ ਆਪਾਂ ਇਹਨੂੰ ਚੰਗੀ ਤਰ੍ਹਾਂ
ਸਭ ਤੋਂ ਜ਼ਰੂਰੀ ਗੱਲਾਂ ਤਾਂ ਇਹੀ ਆ ਬਸ ਖੋਆ ਬਣਾਉਣ ਵੇਲੇ ਕਿ ਆਪਾਂ ਇਹਨੂੰ ਜਿਹੜਾ ਹਿਲਾਉਣਾ ਹੈ, ਕਿਸ ਤਰੀਕੇ ਨਾਲ ਹਿਲਾਉਣਾ, ਕਿਵੇਂ ਸਮਾਨ ਸਾਰਾ ਸਿੱਧਾ ਇਹਦੇ ਵਿੱਚ ਮਿਲਾਉਣਾ। ਬਸ ਇਹੀ ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਹੋਰ ਇਹਦੇ ਵਿੱਚ ਕੋਈ ਜ਼ਿਆਦਾ ਬੜਾ ਪਹਾੜਾ ਨਹੀਂ ਹੈਗਾ ਔਖਾ ਬਣਨੇ ਵਾਸਤੇ, ਹਰ ਇੱਕ ਬੰਦਾ ਬਣਾ ਸਕਦਾ ਇਹਨੂੰ। ਤੇ ਸ਼ੱਕਰ ਆਪਾਂ ਪਾ ਤੀ ਇਹਦੇ ਵਿੱਚ, ਹੈ ਨਾ, ਇਹ ਸੱਚ ਆ, ਸੌਰੀ, ਅਲਸੀ ਪਾ ਤੀ। ਅਲਸੀ ਪਾਉਣੇ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਆਪਾਂ ਐਨ ਮਿਕਸ ਕਰ ਦੇਣਾ ਹੈ। ਪਹਿਲਾਂ ਬੇਸਣ ਨਾਲੇ ਆਪਾਂ ਜਿਹੜਾ ਇਹਦੇ ਵਿੱਚ ਮੂੰਗੀ ਪਾਈ ਸੀ, ਉਹਨੂੰ ਚੰਗੀ ਤਰ੍ਹਾਂ ਝੱਸਤਾ ਤੇ ਹੁਣ ਅਲਸੀ ਨੂੰ ਪਾ ਕੇ ਚੰਗੀ ਤਰ੍ਹਾਂ ਝੱਸ ਦੇਣਾ ਹੈ, ਤਾਂ ਜੋ ਇਹਦੇ ਵਿੱਚ ਜਿਹੜੀ ਕੁੜੱਤਣ, ਅਲਸੀ ਥੋੜ੍ਹੀ ਕੌੜੀ ਹੁੰਦੀ ਹੈ ਖਾਣ ਦੇ ਲਈ। ਇਹਦੇ ਬੈਨੀਫਿਟ ਇਹ ਹੈ ਕਿ ਸਰਦੀਆਂ 'ਚ ਆਪਾਂ ਅਲਸੀ ਖਾਂਦੇ ਹਾਂ, ਜਿਹੜੀ ਬਲੋਕੇਜ ਹੁੰਦੀ ਹੈ ਸਾਡੀ ਨਾੜੀਆਂ ਦੇ ਵਿੱਚ, ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ ਤੇ ਗਰਮੀਆਂ ਦੇ ਵਿੱਚ ਸਾਨੂੰ ਜਾ ਕੇ ਜਿਹੜੇ BP ਲੋਕਾਂ ਦੇ ਵੱਧਦੇ ਘਟਦੇ ਆ, ਉਹਨਾਂ ਦੀ ਦਿੱਕਤ ਨਹੀਂ ਆਉਂਦੀ। ਅਲਸੀ ਇਸ ਕਰਕੇ ਖਾਣੀ ਚਾਹੀਦੀ ਹੈ। ਬਾਕੀ ਤੁਸੀਂ ਹਰੇਕ ਬੰਦਾ ਆਪਣੀ ਡਾਕਟਰ ਦੀ ਸਲਾਹ ਨਾਲ ਵੀ ਅਲਸੀ ਪਾ ਸਕਦਾ ਹੈ, ਕਿਉਂਕਿ ਅਸੀਂ ਤਾਂ ਥੋੜ੍ਹੀ ਉਹ ਘੱਟ ਉਮਰ ਦੇ, ਇਸ ਕਰਕੇ ਖਾਈ ਜਾਂਦੇ ਆ। ਕਈ ਸਿਆਣੇ ਬੰਦੇ ਆ, ਉਹ ਅਲਸੀ ਨਹੀਂ ਖਾ ਪਾਉਂਦੇ, ਜਾਂ 50-55 ਸਾਲ ਦੀ ਏਜ ਦੇ ਬੰਦੇ ਆ, ਉਹ ਅਲਸੀ ਨਹੀਂ ਖਾ ਪਾਉਂਦੇ। ਅਲਸੀ ਵੈਸੇ ਆਪਣੇ ਲਈ ਬਹੁਤ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਸਾਨੂੰ ਇਹ ਬਲੋਕੇਜ ਦਾ ਜਿਹੜਾ ਮੇਨ ਕੰਮ ਹੈ, ਉਹ ਬਲੋਕੇਜ ਹੈ, ਕਿਉਂਕਿ ਉਹ ਸਾਡੇ ਅੰਦਰ ਜਾ ਕੇ ਜੰਮਦਾ ਹੈ ਔਰ ਅਲਸੀ ਉਹ ਇਹਨੂੰ ਕੱਢਦੀ ਹੈ ਬਾਹਰ ਵਿਦ ਨਾੜੀਆਂ ਚੋਂ। ਅਲਸੀ ਦਾ ਬਸ ਇਹੀ ਹੈ ਕਿ ਅਲਸੀ ਪਾਉਣ ਵਿੱਚ ਸਾਨੂੰ ਖੋਆ ਜਿਹੜਾ ਮਿੱਠਾ ਸਾਰਾ ਬਰਾਬਰ ਰੱਖਣਾ ਪੈਂਦਾ, ਨਹੀਂ ਅਲਸੀ ਬਹੁਤ ਕੌੜੀ ਹੁੰਦੀ ਹੈ, ਇਹਨੂੰ ਖਾਣਾ ਮਤਲਬ ਬਹੁਤ ਮੁਸ਼ਕਲ ਚੀਜ਼ ਹੈ। ਪਰ ਖੋਏ ਦੇ ਵਿੱਚ ਪਤਾ ਨਹੀਂ ਲੱਗਦਾ ਇਸ ਚੀਜ਼ ਦਾ ਕਿ ਕਦੋਂ ਕਿੱਦਾਂ ਮਿਲ ਜਾਂਦੀ ਇਹ, ਤੇ ਇਹਦਾ ਟੇਸਟ ਵੀ ਬਿਲਕੁਲ ਹੀ ਚੇਂਜ ਹੋ ਜਾਂਦਾ ਪੂਰਾ, ਤੇ ਖਾਣੇ ਨੂੰ ਵੀ ਬਹੁਤ ਹੀ ਜ਼ਿਆਦਾ ਹੈਲਦੀ ਹੈ। ਦੇਖੋ, ਖੋਆ ਜਿਹੜਾ ਉਹ ਇਸ ਤਰੀਕੇ ਨਾਲ ਲਗਾਤਾਰ ਹਿਲਾਉਂਦੇ ਹਿਲਾਉਂਦੇ ਸਾਡਾ ਜਿਹੜਾ ਪ੍ਰੋਸੈਸ ਹੈ ਉਹ ਇੱਥੇ ਤੱਕ ਪਹੁੰਚ ਗਿਆ ਆਪਣਾ। ਤੇ ਉਸ ਤੋਂ ਬਾਅਦ ਹੁਣ ਆਪਣਾ ਨੀਚੇ ਲੱਗਣ ਦੀ ਤਿਆਰੀ ਹੈ ਸਮਾਨ, ਤੇ ਆਪਾਂ ਲਾ ਲਿਆ ਨੀਚੇ ਤੇ ਮਖਾਣੇ ਮਖੂਣੇ ਪਾ।
ਇਹ ਪਾ ਤੇ ਆਪਾਂ ਨਾ ਮਖਾਣੇ ਪਾਈਆ ਗ੍ਰਾਈਂਡ ਕਰਕੇ, ਤੇ ਹੁਣ ਨੀਚੇ ਲਾਹ ਲਿਆ ਆਪਾਂ ਨੇ, ਕਿਉਂਕਿ ਉੱਪਰ ਥੋੜ੍ਹਾ ਸੇਕ ਲੱਗ ਰਿਹਾ ਸੀ ਤੇ ਖੋਆ ਥੱਲੇ ਲੱਗਦਾ ਸੀ ਸਮਾਨ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਰਲਾਉਣਾ। ਤੇ ਸਭ ਤੋਂ ਬਾਅਦ ਆਪਾਂ ਅਲਸੀ ਪਾਤੀ ਵਿੱਚ, ਹੈ ਨਾ, ਬੇਸਣ ਪਾਤਾ, ਮਖਾਣੇ ਪਾਤੇ, ਸੌਂਫ ਪਾਤੀ, ਦਵਾਈਆਂ ਪਾਤੀ, 32 ਜੜੀ ਬੂਟੀ ਦੀ ਦਵਾਈਆਂ ਜਿਹੜੀਆਂ ਹੁੰਦੀਆਂ ਸਾਰੀਆਂ ਕਮਰਕਸ਼ ਦੀਆਂ ਪਾਤੀਆਂ ਆਪਾਂ ਨੇ ਇਹਦੇ ਵਿੱਚ। ਤੇ ਇਹਨੂੰ ਹੁਣ ਸਿੱਧੇ ਰਲਾ ਦੇ ਆਪਾਂ। ਰਲਾਉਣ ਤੋਂ ਬਾਅਦ ਹੁਣ ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਖੋਆ, ਜਿਹੜਾ ਆਪਣਾ ਤਕਰੀਬਨ 3 ਕਿਲੋ ਖੋਆ ਨਿਕਲਿਆ। ਇਹ 10 ਲੀਟਰ ਦੁੱਧ ਦੇ ਵਿੱਚੋਂ 3, 3.25 ਕਿਲੋ ਖੋਆ ਨਿਕਲਿਆ ਆਪਣਾ। ਦੁੱਧ ਵਧੀਆ ਹੋਣ ਕਰਕੇ ਇੰਨਾ ਖੋਆ ਨਿਕਲ ਗਿਆ, ਨਹੀਂ ਆਮ ਤੌਰ 'ਤੇ ਜਿਹੜਾ 50-60 ਰੁਪਏ ਨੂੰ ਲੋਕੀ ਡੈਰੀ ਦੁੱਧ ਤੋਂ ਲੈਂਦੇ ਆ, ਉਹ 10 ਕਿਲੋ ਦੁੱਧ 'ਚੋਂ 2 ਕਿਲੋ ਖੋਆ ਵੀ ਬਹੁਤ ਘੱਟ ਮਾਤਰਾ 'ਚ ਕਹਿ ਸਕਦੇ ਵੀ ਨਿਕਲਦਾ। ਬਟ ਇਹ ਸਾਡਾ ਦੁੱਧ ਘਰ ਦਾ ਸੀ, ਇਸ ਕਰਕੇ 10 ਕਿਲੋ ਦੁੱਧ ਦੇ ਵਿੱਚੋਂ ਆਪਣਾ 3.25 ਕਿਲੋ ਖੋਆ ਨਿਕਲਿਆ। ਤੇ 1.5 ਕਿਲੋ ਘੇ ਹੋ ਗਿਆ, ਇਹ 1.5, 2 ਕਿਲੋ ਸ਼ੱਕਰ ਪੈ ਗਈ ਇਹਦੇ ਵਿੱਚ, ਤੇ 1 ਕਿਲੋ ਪੈ ਗਈ ਆਪਣੀ ਅਲਸੀ, 1 ਕਿਲੋ ਪਈ ਆਪਣਾ ਬੇਸਣ, ਅੱਧਾ ਕਿਲੋ ਮੂੰਗੀ, ਅੱਧਾ ਕਿਲੋ ਸੌਂਫ, ਬਾਕੀ ਦਵਾਈਆਂ। ਟੋਟਲ ਜਿਹੜਾ ਇਹ ਸਾਰਾ ਟੇਸਟ ਹੈ, ਇਹ ਆਪਣਾ 8, 8.25 ਕਿਲੋ ਦਾ ਸਮਾਨ ਜਿਹੜਾ ਸਿੱਧਾ ਤਿਆਰ ਹੋਇਆ। ਹੁਣ 8, 8.25 ਕਿਲੋ ਵਿੱਚ ਬਦਾਮ, ਕਾਜੂ।